ਸਾਡੇ ਤਾਂ ਐਵੇਂ ਝੰਡੇ ਝੂਲਦੇ ਹੀ ਰਹਿਣੇ ਆ, ਐਵੇਂ ਹੀ ਰਹਿਣੇ ਆ, ਅਸੀਂ ਨਹੀਂ ਦੱਬਦੇ ਦੁਬਦੇ।
ਇਹ ਕਹਿੰਦੇ ਤੋੜ ਦੇਵਾਂਗੇ ਤੁਹਾਨੂੰ। ਲੈ ਸਾਡੇ ਪਿੰਡ 4-4 ਕਰੋੜ ਰੇਟ ਆ ਜ਼ਮੀਨ ਦਾ। ਸਾਨੂੰ ਜ਼ਮੀਨ ਦਾ ਰੇਟ ਦੇਣ, ਅਸੀਂ ਦੇਣ ਨੂੰ ਤਿਆਰ ਆ, ਸਾਡਾ ਪਿੰਡ ਦੇਣ ਨੂੰ ਤਿਆਰ ਆ।
ਜ਼ਮੀਨ ਕਿੰਨੀ ਆਈ ਤੁਹਾਡੀ?
ਸਾਡੀ ਹੈਗੀ 5-6 ਕਿੱਲੇ ਜ਼ਮੀਨ ਆ ਜੀ।
ਆਹ ਸਾਰਾ ਏਰੀਆ ਵੀ ਸਰਨੇਤ ਪਿੰਡ ਦਾ ਐਕਵਾਇਰ ਹੋਇਆ ਹੋਇਆ 1971 ਦੇ ਵਿੱਚ। ਅੱਜ ਇੱਥੇ ਗਲਾਡਾ ਦਫ਼ਤਰ ਆ। ਇਹ 550 ਏਕੜ ਸੀ। ਇਹਦੇ ਵੀ ਜਿਨ੍ਹਾਂ ਨੇ ਕੇਸ ਲਾਤੇ ਉਦੋਂ ਮੁਆਵਜ਼ੇ ਲਈ, ਉਹਨਾਂ ਨੂੰ ਹਜੇ ਤੱਕ ਪਲਾਟ ਨਹੀਂ ਮਿਲੇ। ਕਹਿ ਲਓ ਵੀ ਬੰਬੇ ਦੇ, ਦਿੱਲੀ ਦੇ ਜਾਂ ਅਡਾਨੀ ਗਰੁੱਪ, ਕੋਈ ਵੀ ਗਰੁੱਪ ਆ, ਇਹਨਾਂ ਨੂੰ ਅਲਾਟ ਕਰ ਦੇਣੀ ਆ ਵੀ ਸਾਤੋਂ ਡਿਵੈਲਪ ਨਹੀਂ ਹੋਈ, ਹੁਣ ਇਹ ਡਿਵੈਲਪ ਕਰਨਗੇ। ਇਹਦਾ ਆਪਦਾ ਪੱਲਾ ਝਾੜ ਜਾਣਾ ਇਹਨਾਂ ਨੇ ਜੀ। ਇਹਦਾ ਬਸ ਕੁਛ ਨਹੀਂ ਪੱਲੇ ਛੱਡਣਾ ਇਹਨਾਂ ਨੇ। ਕਹਿ ਲਓ ਵੀ ਇਹਦਾ ਘੁੰਮ ਘੁਮਾ ਕੇ ਜਿਹੜੇ ਆਪਣੇ ਤਿੰਨ ਬਿੱਲ ਆਏ ਸੀ, ਉਹੀ ਇੱਕ ਕੜੀ ਆ, ਇਹ ਉਹੀ ਕੜੀ ਆ ਇੱਕ।
ਪਲਾਟ 'ਚ ਕੀ ਕਰਾਂਗੇ ਅਸੀਂ? ਸਾਡਾ ਤਾਂ ਕੁੱਤਾ ਵੀ ਨਹੀਂ ਮੰਨਦਾ ਪਲਾਟ 'ਚ, ਐਡਾ ਕੁ ਪਲਾਟ ਆ, ਕੀ ਕਰਾਂਗੇ? ਕਹਿੰਦੇ ਇੱਕ ਦੁਕਾਨ ਦਵਾਂ, ਇੱਕ ਦੁਕਾਨ 'ਚ ਕੀ ਕਰ ਲਾਂਗੇ ਅਸੀਂ?
ਤਾਂ ਅੱਜ ਦੇਖ ਸਕਦੇ ਹੋ ਇਕੱਠ ਵੱਡਾ ਜਿਹੜਾ ਟਰੈਕਟਰਾਂ ਦਾ ਦਾਖੇ ਪਿੰਡ ਤੋਂ ਆਇਆ। ਦਾਖਾ ਪਿੰਡ ਉਹ ਪਿੰਡ ਹੈ ਜਿੱਥੇ 4500 ਕਿੱਲਾ ਜਿਹੜਾ ਹੈ ਉਹ ਲੈਂਡ ਪੂਲਿੰਗ ਦੇ ਵਿੱਚ ਆਇਆ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਵੀ ਜਿੱਥੇ ਤੱਕ ਤੁਹਾਡੀ ਨਜ਼ਰ ਜਾਏਗੀ ਉੱਥੇ ਤੱਕ ਤੁਹਾਨੂੰ ਟਰੈਕਟਰ ਜਿਹੜੇ ਨੇ ਉਹ ਨਜ਼ਰ ਆਉਣ ਵਾਲੇ ਆ। ਇਹ ਵੱਡਾ ਇਕੱਠ ਜਿਹੜਾ ਹੈ ਟਰੈਕਟਰਾਂ ਦਾ, ਇਹ ਵੱਡੀ ਰੈਲੀ ਜਿਹੜੀ ਆ ਸਾਰੇ ਪਿੰਡ ਪਿੰਡ ਹੋ ਕੇ ਗਲਾਡਾ ਦਫ਼ਤਰ ਦੇ ਬਾਹਰ ਪਹੁੰਚੀ ਆ। ਤਾਂ ਬਾਈ ਯਾਰਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ ਕਿੱਥੋਂ ਆਏ?
ਚੱਕ ਕਲਾਂ ਜੀ।
ਦਾਖੇ ਪਿੰਡ ਤੋਂ?
ਚੱਕ ਕਲਾਂ ਤੋਂ ਜੀ।
ਅੱਛਾ, ਇਹ ਸਾਰਾ ਦਾਖੇ ਪਿੰਡ ਦਾ ਤੇ ਹੋਰ ਇਹ ਸਾਰੇ ਪਿੰਡਾਂ ਦਾ ਇਕੱਠ ਹੈ?
ਹਾਂਜੀ, ਸਾਰੇ ਪਿੰਡਾਂ ਦਾ ਜੀ ਇਹ।
ਤੇ ਬਾਈ ਜੀ ਜ਼ਮੀਨ ਦੇਣੀ ਨਹੀਂ ਲੈਂਡ ਪੂਲਿੰਗ ਦੇ ਵਿੱਚ?
ਬਿਲਕੁਲ ਜੀ ਨਹੀਂ ਜੀ। ਇਹ ਕੀ ਦੇਣਗੇ ਸਾਨੂੰ?
ਬਈ ਰੁਪਈਆ ਦੇਣ ਯਾਰ। ਨਹੀਂ ਸਾਨੂੰ ਜਿੰਨੀ ਸਾਡੀ ਜ਼ਮੀਨ ਦਾ ਮੁੱਲ, ਬਈ ਪਤਾ ਕੀ ਗੱਲ ਆ, ਜ਼ਮੀਨ ਲੈਣ ਦੇਵਾਂਗੇ ਅਸੀਂ, ਸਾਡੀ ਕੀਮਤ ਲੋਕ ਹੁਣ ਲੈਂਦੇ ਆ, ਦੂਜੇ ਕੰਪਨੀ ਲੈਂਦੀਆਂ ਵਾ, ਇਹ ਵੀ ਜ਼ਮੀਨ ਦੇਣ ਸਾਨੂੰ, ਪੈਸੇ ਦੇਣ, ਲੈ ਲੈਣਾ। ਇਹ ਤਾਂ ਫ੍ਰੀ ਭਾਲਦੇ ਆ। ਹਾਂ,
ਦੇਣ ਸਾਨੂੰ 5-5 6-6 ਕਰੋੜ ਰੁਪਈਆ, ਜਿਹੜਾ ਪਲਾਂਟ ਦੇਣਾ ਉਹ ਵੀ ਨਾ ਦੇਣ, ਆਪਦਾ ਰੱਖ ਲੈਣਾ ਆਪਦੇ ਕੋਲ ਹੀ। ਫੇਰ ਆ ਸਵਾਦ ਤਾਂ ਯਾਰ। ਆਹ ਕੀ ਭੈਣ ਫੁੱਦੂ ਬਣਾਉਣ ਲੱਗੇ ਹੋਏ ਆ ਸਾਰਿਆਂ ਨੂੰ। ਇਹ ਤਾਂ ਹੁਣ ਬੰਦੇ ਆ ਇਕੱਠ ਹੋਇਆ ਇੱਥੇ, ਦਿੱਲੀ ਵਾਲਾ ਕੰਮ ਹੋਣਾ ਬਾਈ। ਇਹ ਮੰਨ ਜਾਣ ਤਾਂ ਠੀਕ ਆ, ਨਹੀਂ ਸਾਨੂੰ ਮਨਾਉਣੇ ਆਉਂਦੇ ਆ।
ਅੱਜ ਤਾਂ ਇੱਥੇ ਐਂ ਲੱਗਦਾ ਵੀ ਦਿੱਲੀ ਵਾਲਾ ਮੋਰਚਾ ਵਾਪਸ ਆ ਗਿਆ ਹੋਵੇ।
ਆਊਗਾ, ਬਣਿਆ ਹੀ ਪਿਆ ਕੰਮ ਇੱਥੇ ਹੀ ਤਾਂ ਪੱਕਾ ਇੱਥੇ ਹੀ ਰਹਿਣ ਲੱਗ ਜਾਣਾ ਹੁਣ। ਆਦੇ ਤੇ ਪੈਤਰੇ ਬੋਤਰੇ ਕਹਿਦਾ ਘਰੋਂ ਚੱਕ ਲਿਆ ਉਹ, ਬਸ ਠੀਕ ਆ।
ਚਲੋ ਅੱਜ ਤਾਂ ਟਰੈਕਟਰ ਮਾਰਚ ਆ, ਬਟ ਅੱਜ ਵੀ ਕੋਈ ਪਤਾ ਨਹੀਂ ਜੇ ਪੱਕੇ ਬਹਿ ਗਏ ਤਾਂ ਇੱਥੇ ਬਹਿ
ਨਾ ਨਾ, ਟਰੈਕਟਰ ਖੜੇ ਆ, ਇੰਨੇ ਟਰੈਕਟਰਾਂ ਦੇ ਮਗਰ ਹੋਰ ਡਬਲ ਡਬਲ ਟਰਾਲੀਆਂ ਪਾ ਕੇ ਇੱਥੇ ਆ ਜਾਣੀਆਂ, ਇੱਥੇ ਹੀ ਰਹਿਣਾ ਬਸ ਇਹੀ ਤਾਂ। ਹਾਂ, ਸਾਡਾ ਤਾਂ ਇਹ ਲੋਕਾਂ ਨੂੰ ਯਾਰ ਐਵੇਂ ਫੁੱਦੂ, ਇੱਕ ਕੰਮ ਨਿਬੜਦਾ ਵਾ ਜਾਂ ਨੂੰ ਦੂਜਾ ਜੱਬ ਪਾਉਂਦੇ ਆ, ਜਾਂ ਨੂੰ ਉਹ ਨਿਬੜਦਾ ਜਾਂ ਨੂੰ ਦੂਜਾ ਜੱਬ ਪਾਉਂਦੇ ਆ।
ਜੇ ਜ਼ਮੀਨ ਉਹ ਕਹਿੰਦੇ ਆ ਵੀ ਇਹ ਜ਼ਮੀਨ ਪਹਿਲਾਂ ਤਾਂ ਅਸੀਂ ਗੱਲ ਧੱਕੇ ਨਾਲ ਲੈਣੀ ਨਹੀਂ, ਕਿਸਾਨਾਂ ਦਾ ਫਾਇਦਾ ਕਰਨਾ। ਤੀਜੀ ਗੱਲ, ਜੇ ਉਹ ਧੱਕੇ ਨਾਲ ਜ਼ਮੀਨ ਲੈਣ ਆ ਜਾਂਦੇ ਆ, ਪਿੰਡਾਂ ਦੇ ਵਿੱਚ ਆਉਂਦੇ ਆ, ਕੀ ਕਰੋਗੇ ਫਿਰ?
ਬਾਈ ਐਵੇਂ
ਅਸੀਂ ਮਰਨ ਮਾਰਨ ਤੱਕ ਜਾ ਸਕਦੇ ਆ ਜੀ ਅਸੀਂ ਜਾਂ ਮਰਾਂਗੇ ਜਾਂ ਮਾਰਾਂਗੇ।
ਹਾਂ, ਜਾਂ ਮਰਾਂਗੇ ਜਾਂ ਮਾਰ ਦਾਂਗੇ, ਇੱਕ ਹੀ ਗੱਲ ਆ। ਸਰਕਾਰ ਹਰੇਕ ਘੇਰੀ ਨਹੀਂ ਧੱਕਾ ਕਰ ਸਕਦੀ, ਜਿੰਨੀ ਮਰਜ਼ੀ ਸਰਕਾਰ ਇਕੱਠੀ ਹੋ ਕੇ ਆ ਜਾਵੇ, ਪਰ ਯਾਰ ਇੰਨੇ ਲੋਕਾਂ ਦੇ ਮੂਹਰੇ ਹੱਦ ਆ ਯਾਰ, ਅਸੀਂ ਭੈਣ ਚੋ ਦੱਬ ਜਾਂਗੇ। ਇਹ ਇਹਨਾਂ ਦਾ ਭੁਲੇਖਾ ਇਹਨਾਂ ਦਾ। ਇਹ ਅਸੀਂ ਜ਼ਮੀਨਾਂ ਜਮੂਨਾਂ ਨਹੀਂ ਭਾਈ ਦੱਬਣ ਦਿੰਦੇ ਹੈਗੇ।
4-4 ਕਰੋੜ ਰੇਟ ਆ ਸਾਡੇ ਦੇਣ ਨੂੰ ਜੀ ਕਰ
ਇਹਨਾਂ ਦਾ ਮਨ ਦਾ ਵਹਿਮ ਆ, ਕੱਢ ਦੇਣਾ ਆਪਦਾ। ਇੱਥੇ ਧਰਨਾ ਲਾ ਦਾਂਗੇ, ਪੰਜਾਬ ਬੰਦ ਹੋ ਜੂ, ਸਾਰਾ ਪੰਜਾਬ ਬੰਦ ਕਰਾ ਦਾਂਗੇ ਇੱਕ ਮਿੰਟ 'ਚ।
ਇਹ ਤਾਂ ਮੇਨ ਪੁਆਇੰਟ ਹੋਈ ਆ ਵੀ ਜਿੱਥੋਂ ਸਾਰਾ ਪੰਜਾਬ ਲਿੰਕ ਕਰਦਾ, ਲੁਧਿਆਣਾ ਦਾ ਮੇਨ ਬੇਸਿਕਲੀ ਵਿਚਲਾ ਵੀ ਬਿਲਕੁਲ ਸੈਂਟਰ 'ਚ ਪੈਂਦਾ ਪੰਜਾਬ ਦੇ।
ਸੈਂਟਰ 'ਚ ਪੈਂਦਾ ਬਾਈ ਜੀ। ਇਹਨਾਂ ਨੂੰ ਆਪ ਚਾਹੀਦਾ ਵਾ ਮਾੜਾ ਮੋਟਾ, ਮਾੜੀ ਮੋਟੀ ਨਾ ਸ਼ਰਮ ਹੀ ਹੈ ਨਹੀਂ ਇਹਨਾਂ ਨੂੰ ਤਾਂ, ਜਮਾਂ ਹੀ ਸ਼ਰਮ ਹੀ ਹੈ ਨਹੀਂ ਗੀ। ਸਾਲੇ ਇੱਕ ਗੱਲ ਦਾ ਖਹਿੜਾ ਛੱਡਦੇ, ਦੂਜੇ ਮਗਰ ਪੈਂਦੇ ਆ, ਉਹਦਾ ਛੱਡਦੇ।
ਇੱਕ ਵਾਰੀ ਫੇਰ ਤੋਂ ਟਰੈਕਟਰਾਂ ਦੇ ਉੱਪਰ ਇਹਨਾਂ ਨੇ ਜ਼ਰੂਰ ਕਿਸਾਨੀ ਝੰਡੇ ਲੈ ਆਂਦੇ ਜਿਹੜੇ ਸ਼ਾਇਦ ਗਾਇਬ ਹੋ ਗਏ ਸੀ।
ਆਹ ਦੇ ਵੀਰੇ ਕਾਲਾ ਆ ਮਜ਼ਦੂਰ ਏਕਤਾ ਲੈ, ਸਾਡੇ ਤਾਂ ਐਵੇਂ ਝੰਡੇ ਝੂਲਦੇ ਹੀ ਰਹਿਣੇ ਆ, ਐਵੇਂ ਹੀ ਰਹਿਣੇ ਆ, ਅਸੀਂ ਨਹੀਂ ਦੱਬਦੇ ਦੁਬਦੇ।
ਬਾਈ ਜੀ, ਕਿੰਨਾ ਕੁ ਘੱਟ ਹੈ?
ਬਾਈ, ਪਤਾ ਕੀ ਗੱਲ, ਕੱਟਦਾ ਬਹੁਤ ਆ। ਜ਼ਮੀਨ ਲੈਣ ਦੇਵਾਂਗੇ ਅਸੀਂ, ਸਾਡੇ ਮੁੱਲ ਦੇ ਦੇਣ ਸਾਨੂੰ ਜਿਹੜਾ ਮੰਗਦੇ ਅਸੀਂ, ਗੱਲ ਖਤਮ। ਸਾਡੇ ਪਿੰਡ 4-4 ਕਰੋੜ ਜ਼ਮੀਨ ਆ, ਇਹ ਕਹਿੰਦੇ ਕਰੋੜ ਦੇਵਾਂਗੇ ਤੁਹਾਨੂੰ। ਲੈ ਸਾਡੇ ਪਿੰਡ 4-4 ਕਰੋੜ ਰੇਟ ਆ ਜ਼ਮੀਨ ਦਾ।
ਕਹਿੰਦੇ ਜੇ 4 ਕਰੋੜ ਦੀ ਜ਼ਮੀਨ ਆ ਤਾਂ 10 ਕਰੋੜ ਦੀ ਮਿਲੂਗੀ ਤੁਹਾਨੂੰ ਜਦੋਂ ਤੁਹਾਨੂੰ ਦੇ ਦਾਂਗੇ।
ਕਿੱਥੋਂ ਦਿੰਦੇ ਆ? ਇੱਕ ਪਲਾਟ ਦੇ ਪਲਾਟ 'ਚ ਕੀ ਕਰਾਂਗੇ ਅਸੀਂ? ਸਾਡੇ ਤਾਂ ਕੁੱਤਾ ਵੀ ਨਹੀਂ ਮੰਨਦਾ ਪਲਾਟ 'ਚ, ਐਡਾ ਕੁ ਪਲਾਟ ਆ, ਕੀ ਕਰਾਂਗੇ? ਕਹਿੰਦੇ ਇੱਕ ਦੁਕਾਨ ਦਵਾਂ, ਇੱਕ ਦੁਕਾਨ 'ਚ ਕੀ ਕਰ ਲਾਂਗੇ ਅਸੀਂ? ਹੁਣ ਇੱਕ ਦੁਕਾਨ ਤੇਰੀ ਆ, ਇੱਕ ਮੇਰੀ ਆ, ਇੱਕ ਇਹਦੀ ਆ, ਤੇ ਲੜ ਲੜ ਮਰ ਜਾਂਗੇ। ਤੂੰ 100 ਦੁਕਾਨ ਖੱਤ ਲੈ, ਮੈਂ ਸੱਦ ਲਿਆ ਭੈਣ ਚੋ। ਆਹ ਹਾਲ ਹੈ ਨਾ ਯਾਰ।
ਇੱਕ ਮਿੰਟ, ਪੰਜਾਬ ਦੇ ਸਰ ਇਹਨਾਂ ਕਰਜ਼ਾ ਕਰ ਲਿਆ ਇਹਨਾਂ ਨੇ, ਨਹੀਂ ਹੁਣ ਸਾਡੀਆਂ ਜ਼ਮੀਨਾਂ ਲੈ ਕੇ ਕਰਜ਼ਾ ਮੋੜ ਹੁੰਦਾ ਪੰਜਾਬ ਦਾ ਹੈ।
ਇਹ ਗੱਲ ਬੜੀ ਸੋਹਣੀ ਕਹੀ।
ਆਹੀ ਤਾਂ ਗੱਲ ਆ ਵੀ ਹੁਣ ਜੇ ਇੰਨਾ ਕਰਜ਼ਾ ਚੜ ਗਿਆ ਜੇ ਪੰਜਾਬ ਦੇ ਸਰ, ਸਾਡੀਆਂ ਜ਼ਮੀਨਾਂ ਲੈ ਕੇ ਕਰਜ਼ਾ ਵਾਪਸ ਕਰਨਗੇ ਇਹਨਾਂ ਦਾ। ਇਹ ਨਹੀਂ ਗੱਲ ਹੋਣੀ, ਇਹ ਗੱਲ ਹੋਣ ਦੇਣੀ ਵੀ ਹੈ ਨਹੀਂ। ਆਹ ਦੇ ਬਾਈ ਰੋਟੀ ਆ, ਰਾਤ ਦੀ ਖਾਧੀ ਆ, ਹੁਣ ਖਾਣ ਲੱਗਿਆ, ਟਾਈਮ ਦੇਖ ਲਓ ਕੀ ਹੋਇਆ ਵਾ। ਹੁਣ ਵੀ ਜਾਣੀ ਕਿ ਕਹਿਣ ਦਾ ਮਤਲਬ ਧੱਕੇ ਨਹੀਂ ਖਾਂਦੇ, ਸਾਨੂੰ ਕੋਈ ਭੁੱਖ ਭੱਖ ਨਹੀਂ ਹੈਗੀ।
ਜੱਟ ਦੀ ਮਾਂ ਹੁੰਦੀ ਆ ਜ਼ਮੀਨ, ਤੇ ਜਦੋਂ ਇਹ ਲੈਂਡ ਪੂਲਿੰਗ ਸਕੀਮ ਆਈ ਆ ਤੇ ਕੀ ਸੋਚਿਆ ਫਿਰ ਉਦੋਂ?
ਬਸ ਮਾਂ ਹੀ ਆ ਸਾਡੀ।
ਵੀ ਮਨ 'ਚ ਆਇਆ ਤਾਂ ਹੋਣਾ ਵੀ ਆਹ ਕੀ ਹੋ ਗਿਆ ਸਾਡੇ ਨਾਲ।
ਚਾਚਾ ਤੂੰ ਬੋਲ ਹੁਣ, ਕਹਿ ਬਾਈ ਹੁਣ ਮੈਂ ਰੋਟੀ ਖਾ ਲਾਂ।
ਕਿਵੇਂ ਜੀ? ਕਿਵੇਂ ਬਾਈ?
ਮੈਂ ਕਿਹਾ ਜ਼ਮੀਨ ਜਿਹੜੀ ਆ ਉਹ ਜੱਟ ਦੀ ਮਾਂ ਹੁੰਦੀ ਆ, ਤੇ ਜਦੋਂ ਲੈਂਡ ਪੂਲਿੰਗ ਦੇ ਵਿੱਚ ਇਸ ਤਰੀਕੇ ਨਾਲ ਜ਼ਮੀਨਾਂ ਆਈਆਂ, ਤੁਹਾਡੀਆਂ ਵੀ ਆਈਆਂ, ਫਿਰ ਉਦੋਂ ਮਨ 'ਚ ਕੀ ਆਇਆ?
ਹਾਂਜੀ ਹਾਂਜੀ ਹਾਂਜੀ, ਮੇਰੀ ਵੀ ਜ਼ਮੀਨ ਆਈ ਹੈ ਜੀ। ਜੇ ਟੈਨਸ਼ਨ ਪੈ ਗਈ ਭੈਣ ਚੋ, ਕੀ ਹੋ ਗਿਆ? ਜਾਂ ਤਾਂ ਛਾਲਾਂ ਮਾਰਦੇ ਸੀ, 4-4 ਕਰੋੜ ਨੂੰ ਹੋ ਗਈ, ਮੌਜਾਂ ਮਾਰਦੇ ਆ, ਨਜ਼ਾਰੇ ਆ, ਐਂ ਕਰਦੇ ਸੀ ਪੈਗ ਲਵਾਂ ਤੁਹਾਨੂੰ ਸਾਰੀ ਦਾਰੂ ਵੀ ਛੁੱਟ ਗਈ ਭੈਣ ਸਾਡੀ ਦਾ ਬਾਈ ਯਾਰ। ਵੀ ਸਾਡੇ ਕਹਿੰਦੇ ਤੁਹਾਨੂੰ 1.5 ਕਰੋੜ ਰੁਪਈਆ ਦੇਣਾ ਵਾ, ਕਰੋੜ ਰੁਪਈਆ ਦੇਣਾ ਕਿੱਲੇ ਦਾ, ਇੱਕ ਪਲਾਟ ਦੇ ਦਾਂਗੇ, ਫਲੈਟ ਦੇ ਦਾਂਗੇ ਤੇ ਇੱਕ ਦੁਕਾਨ ਦੇ ਦਾਂਗੇ। ਲੈ ਫਲੈਟ ਦੁਕਾਨ ਨੂੰ ਕੀ ਕਰਾਂਗੇ ਅਸੀਂ? ਆਹ ਗੱਲ ਆ, ਮਨ ਨਹੀਂ ਕਰ ਦੇਣ ਨੂੰ ਜੀ ਕਰਦਾ ਜ਼ਮੀਨ ਬਾਈ। ਹਾਂ ਜਿਹੜੀ ਗੱਲ ਆ, ਚਾ ਨਹੀਂ ਜ਼ਮੀਨ ਲੈਣ ਚਾਹੇ ਸਾਡੇ ਕੋਲੇ ਹੁਣ ਕਲੋਨੀਆਂ ਵਾਲੇ ਜ਼ਮੀਨ ਲੈਂਦੇ ਆ, ਉਹ ਰੇਟ ਦਿੰਦੇ ਆ, ਲੋਕ ਵੇਚਦੇ ਆ, ਕੋਈ 4 ਕਰੋੜ ਨੂੰ ਵੇਚਦਾ।
ਉਹ ਤਾਂ ਕਹਿੰਦੇ ਕਾਲਾ ਬਾਜ਼ਾਰੀ ਬੰਦ ਹੋਏਗੀ, ਕਲੋਨੀ ਵਾਲੇ ਜਿਹੜੇ ਆ ਉਹ ਪਾਸ ਨਹੀਂ ਕਰਾਉਂਦੇ ਕਲੋਨੀ, ਐ ਹੀ ਲੋਕਾਂ ਨੂੰ ਵੰਡਦੇ।
ਨਹੀਂ ਉਹ ਤਾਂ ਫਿਰ ਉਹਨਾਂ ਨਾਲ ਗੱਲ ਕਰਨ ਜਾ ਕੇ, ਸਾਡੇ ਨਾਲ ਕੋਈ ਮਤਲਬ ਨਹੀਂ, ਸਾਨੂੰ ਤਾਂ ਰੇਟ ਪੂਰਾ ਦੇਣਾ। ਜਿਹੜੇ ਕਲੋਨੀ ਵਾਲੇ ਪਾਸ ਨਹੀਂ ਕਰਦੇ ਉਹ ਤਾਂ ਕਲੋਨੀ ਵਾਲਿਆਂ ਨਾਲ ਗੱਲ ਕਰਨ, ਸਾਡਾ ਤਾਂ ਕੋਈ ਕਸੂਰ ਨਹੀਂ ਅੱਛਾ।
ਸਾਡਾ ਤਾਂ ਕੋਈ ਕਸੂਰ ਨਹੀਂ ਹੈਗਾ ਜੀ ਇਹ 'ਚ। ਕਲੋਨੀਆਂ ਨਾਲ ਗੱਲ ਕਰਨ, ਪਾਸ ਕਰਾਓ ਨਾ ਕਰਾਓ, ਸਾਨੂੰ ਜ਼ਮੀਨ ਦਾ ਰੇਟ ਦੇਣ, ਅਸੀਂ ਦੇਣ ਨੂੰ ਤਿਆਰ ਆ, ਸਾਡਾ ਪਿੰਡ ਦੇਣ ਨੂੰ ਤਿਆਰ ਆ।
ਕਿੰਨੀ ਜ਼ਮੀਨ ਕਿੰਨੀ ਆਈ ਤੁਹਾਡੀ?
ਸਾਡੀ ਹੈਗੀ 5-6 ਕਿੱਲੇ ਜ਼ਮੀਨ ਆ ਜੀ।
5-6 ਕਿੱਲੇ ਸਾਰੀ ਸਾਰੀ ਅੰਦਰ ਆ ਗਈ।
ਸਾਰੀ ਸਾਰੀ, ਹਾਂ, ਸਾਰੇ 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 ਪਿੰਡ ਹੀ ਆ ਤਕਰੀਬਨ, ਘਰ ਵੀ ਆ ਗਏ ਵਿੱਚ, ਹਾਂ।
ਭਾਈ ਜੀ ਤੁਸੀਂ ਕਿਹੜੇ ਪਿੰਡ ਤੋਂ?
ਚੱਕ ਲਾਂ ਜੀ।
ਤੁਹਾਡੀ ਵੀ ਜ਼ਮੀਨ ਆਈ ਹੈ ਵਿੱਚ?
ਹਾਂਜੀ, 8-10 ਕਿੱਲੇ ਵਿੱਚ ਆ ਜੀ।
8-10 ਕਿੱਲੇ ਵਿੱਚ ਆ ਗਏ।
ਹਾਂਜੀ।
ਦਿਓਗੇ ਜ਼ਮੀਨ ਲੈਂਡ ਪੂਲਿੰਗ?
ਨਹੀਂ ਨਹੀਂ, ਬਿਲਕੁਲ ਨਹੀਂ, ਅਸੀਂ ਤਾਂ ਵਿਰੋਧ ਕਰਾਂਗੇ ਜੀ ਡਟ ਕੇ ਪੂਰਾ।
ਤੁਸੀਂ ਤਾਂ ਵਿਰੋਧ ਕਰ ਰਹੇ ਹੋ, ਪਿੱਛੇ ਸਰਕਾਰ ਰੋਜ਼ ਬਿਆਨ ਦੇ ਰਹੀ ਆ, ਅੱਜ ਵੀ ਅਮਨ ਅਰੋੜੇ ਦਾ ਬਿਆਨ ਆਂਦਾ, ਉਹ ਕਹਿੰਦਾ ਇਸ ਦੇ ਫਾਇਦੇ ਆ, ਗੁੰਮਰਾਹ ਕੀਤਾ ਜਾ ਰਿਹਾ ਕਿਸਾਨਾਂ ਨੂੰ।
ਨਹੀਂ ਨਹੀਂ, ਸਭ ਫੇਕ ਆ ਜੀ ਇਹ ਮੰਨ ਨਹੀਂ ਸਕਦੇ ਜੀ ਇਹ ਚੀਜ਼, ਕੋਈ ਗੁੰਮਰਾਹ ਨਹੀਂ, ਸਭ ਫੇਕ ਆ ਜੀ ਇਹ।
ਕਿਸੇ ਨੇ ਜ਼ਮੀਨ ਨਹੀਂ ਦੇਣੀ ਪਿੰਡ 'ਚ।
ਕੋਈ ਦੇ ਹੀ ਨਹੀਂ ਸਕਦਾ ਜੀ,
ਜੇ ਪਿੰਡ 'ਚੋਂ ਕੋਈ ਜ਼ਮੀਨ ਦੇ ਗਿਆ, ਇੱਕ ਬੰਦਾ ਵੀ ਦੇ ਗਿਆ, ਫਿਰ
ਹੋ ਹੀ ਨਹੀਂ ਸਕਦੀ ਜੀ ਇਹ ਚੀਜ਼। ਵੱਢ ਦੇਣਗੇ ਜੀ ਪਿੰਡ ਵਾਲੇ, ਇੰਨੇ ਅੱਕੇ ਪਏ ਆ,
ਅੱਕੇ ਪਏ ਹੋ ਸਰਕਾਰ ਤੋਂ।
ਵੱਢ ਦੇਣਗੇ ਜੀ ਜੇ ਕੋਈ ਵੜਿਆ ਜ਼ਮੀਨਾਂ ਜਾ ਕੇ ਕੋਈ।
ਜੇ ਜ਼ਮੀਨ ਵੀ ਦਿੰਦਾ ਉਹਨੂੰ ਵੀ ਨਹੀਂ ਛੱਡੋਗੇ,
ਨਹੀਂ ਨਹੀਂ, ਕੋਈ ਪਿੰਡ ਵਾਲੇ ਨੇ ਵੜਨ ਹੀ ਨਹੀਂ ਦੇਣਾ ਕੋਈ ਜੀ। ਹਾਂ, ਵੜਨ ਹੀ ਨਹੀਂ ਦੇਣਗੇ ਪਿੰਡ ਵਾਲੇ ਵਿੱਚ ਕੋਈ, ਕਿਸੇ ਨੂੰ ਵੜਨ ਨਹੀਂ ਦੇਣਗੇ ਪਿੰਡ ਵਾਲੇ, ਇੰਨੇ ਅੱਕੇ ਪਏ ਆ। ਬਸ ਸਾਰਿਆਂ ਨੇ ਇੰਨਾ ਜਾਣੀ ਏਕਾ ਕਰ ਲਿਆ ਸਾਰੇ ਜਣਿਆਂ ਨੇ, ਘਰ ਘਰ ਸਾਰੇ ਬੰਦੇ, ਘਰ ਘਰ ਬਜ਼ੁਰਗ ਵੀ, ਜਵਾਕਾਂ ਵੀ, ਜਵਾਕ ਤੱਕ ਇਹ ਚੀਜ਼ ਕਹਿ ਰਹੇ ਆ ਵੀ ਜੇ ਕੋਈ ਸਾਡੀ ਜ਼ਮੀਨ ਦੇ ਵਿੱਚ ਵੜੂਗਾ ਵੱਢਾਂਗੇ, ਕੋਈ ਹੋਵੇ।
ਕੋਈ ਵੀ ਹੋਵੇ, ਭਾਵੇਂ ਸਰਕਾਰ ਦਾ ਬੰਦਾ ਹੋਵੇ। ਸਰਕਾਰ ਤੋਂ ਤਾਂ
ਸਰਕਾਰ ਦੇ ਬੰਦੇ ਨੇ ਆਉਣਾ, ਹੋਰ ਕਿਹਨੇ ਆਉਣਾ?
ਪਰ ਗੱਲ ਹੈ ਸਰਕਾਰ ਕੋਲ ਸਭ ਕੁਝ ਹੈ, ਪੁਲਿਸ ਹੈ, ਪ੍ਰਸ਼ਾਸਨ ਹੈ, ਚਾਹੇ ਤਾਂ ਧੱਕਾ ਵੀ ਕਰ ਸਕਦਾ।
ਨਹੀਂ, ਵਿਰੋਧ ਕਰਾਂਗੇ, ਡਟ ਕੇ ਕਰਾਂਗੇ ਜਿੱਥੇ ਤੱਕ ਹੁੰਦਾ ਜੀ, ਜਿੰਨਾ ਹੁੰਦਾ ਡਟ ਕੇ ਕਰਾਂਗੇ ਵਿਰੋਧ।
ਫਿਰ ਉਹ ਤਾਂ ਕਹਿੰਦੇ ਅਸੀਂ ਧੱਕੇ ਨਾਲ ਲੈਣੀ ਨਹੀਂ ਤੁਹਾਡੀਆਂ ਜ਼ਮੀਨਾਂ।
ਨਹੀਂ ਨਹੀਂ, ਸਭ ਜੀ ਸਭ ਫੇਕ ਆ ਇਹ ਗੱਲਾਂ ਕਰਦੇ ਹੁਣ ਤਾਂ, ਜਿੰਨੀਆਂ ਗੱਲਾਂ ਉਹਨੇ ਜਿੰਨੇ ਮੂੰਹ ਉਹਨੀਆਂ ਗੱਲਾਂ ਹੋਈ ਜਾਂਦੀਆਂ ਬਾਅਦ ਚ।
ਦਿਮਾਗ ਦੇ ਵਿੱਚ ਟੈਨਸ਼ਨ ਤਾਂ ਆਉਂਦੀ ਹੋਣੀ ਆ ਵੀ ਸਾਡੇ ਜਿੰਨੇ ਵੀ ਜ਼ਮੀਨ ਸੀ ਸਾਰੀ ਵਿੱਚ ਆ ਗਈ।
ਹੋਰ ਕੀ, ਉਹ ਤਾਂ ਆਉਂਦੀ ਹੈ ਜੀ ਸਾਨੂੰ ਨੀਂਦ ਆਉਣੋਂ ਹਟ ਗਈ। ਹਾਂ,
ਰਾਤੀ ਨੀਂਦ ਨਹੀਂ ਆ ਰਹੀ,
ਹੋਰ ਕੀ, ਨੀਂਦ ਸਾਰੇ ਪਿੰਡ ਦੀ ਸਾਰੇ ਦੀ ਹਰਾਮ ਹੋਈ ਪਈ ਹੈ ਜੀ ਨੀਂਦ। ਹੁਣ ਦੇਖੋ ਤੁਸੀਂ ਕਿੰਨਾ ਵੱਡਾ ਇਕੱਠ ਹੋਇਆ ਇੱਥੇ ਹੈ ਨਾ, ਉਧਰ ਸਾਰੇ ਪਿੰਡਾਂ ਦੇ ਵਿੱਚ ਗਏ ਆ।
ਆਈ ਜਾਂਦੇ ਟਰੈਕਟਰ, ਇੱਕ ਵਾਰੀ ਦਿਖਾ
ਤੁਸੀਂ 2-2.5 ਘੰਟੇ ਹੋਰ ਦਿਓ ਜੀ, ਇੱਥੇ ਤੁਹਾਨੂੰ ਸਾਰਾ ਐਨ ਰੋਡ ਬਲੌਕ ਮਿਲੂ ਹੋਊਗਾ ਜੀ। ਹੁਣ ਦੇਖ ਲਓ ਖੜਨ ਨੂੰ ਜਗ੍ਹਾ ਹੀ ਨਹੀਂ ਰਹੀ, ਦੇਖ ਲਓ ਤੁਹਾਡੇ ਸਾਹਮਣੇ ਹੀ ਆ, ਫੁੱਟਪਾਥ ਦੇ ਉੱਤੇ ਵੀ ਟਰੈਕਟਰ ਚੜ੍ਹ ਗਏ।
10 ਕਿਲੋਮੀਟਰ ਲੰਬੇ ਟਰੈਕਟਰ ਸੀ ਮਗਰ।
ਹਾਂ, ਹਲੇ ਆ ਹੀ ਰਹੇ ਆ, ਹਾਂ ਆ ਹੀ ਰਹੇ ਆ ਜੀ।
ਆਈ ਜਾਂਦੇ।
ਹਾਂਜੀ।
ਤੇ ਆਹ ਦੇਖ ਸਕਦੇ ਹੋ, ਇੱਕ ਵਾਰੀ ਮੈਂ ਤੁਹਾਨੂੰ ਦਿਖਾਵਾਂਗਾ, ਹਜੇ ਕਹਿ ਰਹੇ ਆ ਟਰੈਕਟਰ ਆਈ ਜਾ ਰਹੇ ਨੇ। ਪਹਿਲਾਂ ਲੱਗਦਾ ਸੀ ਵੀ ਇਕੱਠ ਜਿਹੜਾ ਹੈ ਥੋੜਾ ਜਿਹਾ ਘੱਟ ਹੈ, ਪਰ ਹੁਣ ਟਰੈਕਟਰ ਲਗਾਤਾਰ ਆਈ ਜਾ ਰਹੇ ਨੇ। ਤੇ ਇਸ ਸਾਈਡਾਂ ਤੇ ਵੀ ਆਹ ਦੇਖ ਸਕਦੇ ਹੋ, ਫੁੱਟਪਾਥ ਤੇ ਤੱਕ ਟਰੈਕਟਰ ਖੜਾ ਦਿੱਤੇ ਆ। ਤਸਵੀਰ ਜਿਹੜਾ ਇੱਕ ਵਾਰੀ ਦਿਖਾ ਦਿੱਤੀ ਜਾਵੇ ਜ਼ਰੂਰ, ਟਰੈਕਟਰ ਸਾਈਡ ਤੇ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਇਹ ਨਾ ਸੋਚੋ ਵੀ ਅਜੇ ਰਸਤਾ ਬੰਦ ਕਰ ਦਿੱਤਾ ਗਿਆ, ਪਰ ਟਰੈਕਟਰ ਹੀ ਇੰਨੇ ਜ਼ਿਆਦਾ ਹੋ ਗਏ ਨੇ। ਆਹ ਗਲਾਡਾ ਦਫ਼ਤਰ ਦੇ ਬਾਹਰ ਦੇਖ ਸਕਦੇ ਹੋ ਵੀ ਕਿਸ ਹਿਸਾਬ ਨਾਲ ਕਿਸਾਨਾਂ ਦਾ ਇੱਕ ਵੱਡਾ ਇਕੱਠ ਜਿਹੜਾ ਹੈ ਉਹ ਪਹੁੰਚਿਆ। ਤੇ ਜ਼ਰੂਰ ਅਸੀਂ ਹੋਰ ਵੀ ਜਿਹੜੇ ਇੱਥੇ ਕਿਸਾਨ ਪਹੁੰਚੇ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ, ਹੋਰ ਵੀ ਨੌਜਵਾਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਕਿੱਥੋਂ ਆਏ ਨੇ, ਪੁੱਛਾਂਗੇ ਵੀ ਕਿੱਥੋਂ ਨੇ। ਬਾਈ ਜੀ, ਕਿੱਥੋਂ ਆਏ?
ਦਾਖਾ ਪਿੰਡ ਜੀ।
ਤੁਹਾਡੇ ਤਾਂ ਪਿੰਡ ਦੀ ਸਾਰੀ ਜ਼ਮੀਨ ਹੀ ਆ ਗਈ ਵਿੱਚ।
ਹਾਂਜੀ ਹਾਂਜੀ, ਸਾਰੀ ਟੋਟਲੀ, ਕੁਛ ਨਹੀਂ ਬਚਿਆ ਜੀ।
ਦਿਓਗੇ ਜ਼ਮੀਨ ਆਪਣੀ?
ਨਾ ਨਾ ਜੀ ਨਾ, ਫਿਰ ਇਹ ਆਪਾਂ ਇੰਨਾ ਧਰਨੇ ਤੇ ਕਾਹਤੋਂ ਆਉਣਾ, ਕਾਹਤੋਂ ਰੋਸ ਮੁਜ਼ਾਹਰਾ ਕਰਨਾ ਜੇ ਆਪਾਂ ਜ਼ਮੀਨ ਹੀ ਦੇਣੀ ਹੋਈ ਖਾਵਾਂਗੇ।
ਤੁਹਾਡੀ ਕਿੰਨੀ ਜ਼ਮੀਨ ਹੈ?
ਸਾਡੇ ਘੱਟੋ ਘੱਟ 8 ਏਕੜ ਆ ਗਈ।
8 ਕਿੱਲਾ ਤੁਹਾਡਾ ਜ਼ਮੀਨ ਇਹਦੇ ਵਿੱਚ ਹੀ ਆ ਗਿਆ।
ਵਿੱਚ ਆ ਗਿਆ ਜੀ, ਵਿੱਚ ਆ ਗਿਆ, ਹਾਂਜੀ।
8 ਕਿੱਲਾ ਬੜੀ ਮਿਹਨਤ ਨਾਲ ਬਣਾਇਆ ਹੋਣਾ, ਕੀ ਪਤਾ ਨਹੀਂ ਕਿਹੜੇ ਪੁਸ਼ਤਾ ਤੋਂ ਬਣਾਇਆ ਹੋਣਾ।
ਤਾਂ ਸਹੀ ਹੈ, ਦਾਦੇ ਪੜਦਾਦਿਆਂ ਦੇ ਬਣਾਏ ਹੋਏ ਆ ਜੀ। ਹੁਣ ਐਂ ਛੱਡਣ ਨੂੰ ਜੀ ਥੋੜੋ ਕਰਦਾ ਵਾ। ਇਹ ਤੋਂ ਹੀ ਖਾਵਾਂਗੇ, ਜੇ ਇਹ ਨਹੀਂ ਹੋਊਗੀ ਤਾਂ ਖਾਵਾਂਗੇ ਕਿੱਥੋਂ?
ਜਦੋਂ ਨੋਟੀਫਿਕੇਸ਼ਨ ਆਈ ਇਸ ਤਰੀਕੇ ਨਾਲ, ਤੇ ਨੋਟੀਫਿਕੇਸ਼ਨ ਆਉਣ ਤੇ ਕੀ ਮਨ ਚ ਆਇਆ ਵੀ ਕਰਦੀ ਕੀ ਪਈ ਹੈ ਸਰਕਾਰ?
ਇਹ ਤਾਂ ਬਸ ਪਾਲਿਸੀ ਜਿਹੜੀ ਆਪਾਂ ਕਦੇ ਸੋਚਿਆ ਨਹੀਂ ਸੀਗਾ ਵੀ ਇਦਾਂ ਵੀ ਕਦੇ ਹੋਊਗਾ, ਉਹ ਪਾਲਿਸੀਆਂ ਕੱਢ ਕੇ ਲਿਆਂਦੀਆਂ ਉਹਨਾਂ ਨੇ। ਜਾਣੀ ਜੇ ਆਪਾਂ ਕਹਿ ਲਈਏ ਵੀ ਇੱਥੇ ਪਹਿਲਾਂ ਅਕਵਾਇਰ ਹੋਈ ਆ, ਆਹ ਸਾਰਾ ਏਰੀਆ ਵੀ ਸਨੇਤ ਪਿੰਡ ਦਾ ਅਕਵਾਇਰ ਹੋਇਆ ਹੋਇਆ 1971 ਦੇ ਵਿੱਚ। ਅੱਜ ਇੱਥੇ ਗਲਾਡਾ ਦਫ਼ਤਰ ਆ। ਇਹ 550 ਏਕੜ ਸੀ। ਇਹਦੇ ਵੀ ਜਿਨ੍ਹਾਂ ਨੇ ਕੇਸ ਲਾਤੇ ਉਦੋਂ ਮੁਆਵਜ਼ੇ ਲਈ, ਉਹਨਾਂ ਨੂੰ ਹਜੇ ਤੱਕ ਪਲਾਟ ਨਹੀਂ ਮਿਲੇ। ਸਾਡੇ ਤਾਂ
ਗਲਾਡਾ ਦੀ ਜ਼ਮੀਨ ਵੀ ਐਕਵਾਇਰ ਹੋਈ,
ਇਹ ਸਨੇਤ ਪਿੰਡ ਦੀ ਜ਼ਮੀਨ ਆ 1971 ਦੇ ਵਿੱਚ ਐਕਵਾਇਰ ਹੋਈ ਹੋਈ ਆ। ਇਹ ਜ਼ਮੀਨ ਆ ਸਾਰੀ ਜਿਹੜੀ ਤੁਸੀਂ ਇੱਧਰ ਸਾਈਡ ਦੇ ਰਿਹਾ। ਹਾਂਜੀ ਹਾਂ, ਇਹਦੇ ਵਿੱਚ ਜਿਨ੍ਹਾਂ ਨੇ ਉਦੋਂ ਕੇਸ ਲਾਤੇ ਵੀ ਸਾਨੂੰ ਘੱਟ ਮੁਆਵਜ਼ਾ ਮਿਲਿਆ, ਸਾਨੂੰ ਪਲਾਟ ਹੋ ਚਾਹੀਦਾ, ਉਹਨਾਂ ਨੂੰ ਹਜੇ ਤੱਕ ਉਹਨਾਂ ਦੇ ਪਲਾਟ ਨਹੀਂ ਮਿਲੇ। ਕਹਿਤਾ ਵੀ ਹੈ ਨਹੀਂ, ਬਾਅਦ ਚੋਂ ਕੌਣ ਪੁੱਛਦਾ?
ਮਤਲਬ ਇੱਕ ਵਾਰੀ ਜ਼ਮੀਨ ਆ ਗਈ ਫੇਰ ਨਹੀਂ ਪਲਾਟ ਮਿਲਣਾ।
ਨਹੀਂ ਨਹੀਂ ਨਹੀਂ, ਫੇਰ ਜੇ ਕਿਸੇ ਨੂੰ ਦੇ ਦੇ 150 ਨੂੰ ਦੇ ਦੇਣਗੇ। ਇੰਨੇ ਕਿੰਨੇ ਬੰਦੇ ਆ, ਕਿੰਨੇ ਪਿੰਡ ਆ, ਇਹਨਾਂ ਦੀ ਤਾਂ ਪੂਰਤੀ ਨਹੀਂ ਹੋਣੀ, ਜ਼ਮੀਨ ਦੀ ਕਿੱਥੋਂ ਪੂਰਤੀ ਕਰ ਦੇਣਗੇ? ਇਹਦਾ ਇੱਕ ਸ਼ੋਸ਼ੇਬਾਜ਼ੀ ਆ ਵੀ ਆਪਾਂ ਨੂੰ ਇਹਨਾਂ ਨੇ ਪਲਾਟ ਦੇ ਦੇਣੇ ਆ, ਹਾਂਜੀ ਹਾਂ ਤੁਹਾਡੇ ਡਿਵੈਲਪ ਹੋ ਜਾਣਾ ਏਰੀਆ ਤੇ ਤੁਸੀਂ ਮਹਿੰਗੇ ਭਾਅ ਤੇ ਵੇਚੋਗੇ। ਇੰਨਾ ਏਰੀਆ ਡਿਵੈਲਪ ਹੀ ਨਹੀਂ ਹੋ ਸਕਦਾ ਜੀ। ਜਿੰਨਾ ਕਹਿ ਲਓ 24,000 ਏਕੜ ਜ਼ਮੀਨ ਆ, ਕਿੱਥੋਂ ਡਿਵੈਲਪ ਹੋ ਜੂਗੀ? ਹੋ ਹੀ ਨਹੀਂ ਸਕਦੀ, ਨਾ ਗੌਰਮੈਂਟ ਕੋਲੇ ਨਾ ਬਜਟ ਆ। ਬਾਅਦ ਚੋਂ ਤਾਂ ਐਂ ਕਹਿ ਦੇਣਾ ਵੀ ਸਾਨੂੰ ਕਰਜ਼ਾ ਨਹੀਂ ਮਿਲਿਆ ਤਾਂ ਅਸੀਂ ਡਿਵੈਲਪ ਨਹੀਂ ਕਰ ਸਕੇ। ਜੇ ਡਿਵੈਲਪ ਨਹੀਂ ਕਰ ਸਕੇ, ਸਾਨੂੰ ਪਲਾਟ ਅਲਾਟ ਹੀ ਨਹੀਂ ਹੋਣੇ। ਜਿਵੇਂ ਅੱਜ ਕਰ ਲਓ ਵੀ ਹੁਣ ਦਾਖੇ ਪਿੰਡ ਦੀ ਸਾਡੀ ਜ਼ਮੀਨ ਆ, ਇਹਨਾਂ ਨੇ ਜਦੋਂ ਏਰੀਆ ਸਾਨੂੰ ਪਲਾਟ ਦੇਣੇ ਆ ਤਾਂ ਉਹ ਕਹਿ ਲਓ ਵੀ ਸਾਨੂੰ ਜਾ ਕੇ ਦੇ ਦੇਣੇ ਇੱਧਰ ਜੋਧਾ ਕਰਨੀ, ਠੀਕ ਹੈ ਜੀ, ਉਹ ਏਰੀਆ ਡਿਵੈਲਪ ਨਾ ਹੋਵੇ। ਇਹ ਲੁਧਿਆਣੇ ਦੇ ਨੇੜੇ ਤਾਂ ਏਰੀਆ ਡਿਵੈਲਪ ਹੋ ਜੂ, ਉਹ ਬੈਕ ਵੀ ਜਾਊ ਨਾ, ਉਹ ਵਿਕੇ ਨਾ ਵਾਸਤਾ। ਕਹਿਣ ਨੂੰ ਹੋ ਜੂ ਵੀ ਸਾਡੇ ਕੋਲ ਪਲਾਟ ਆ, ਸਾਡੇ ਕੋਲ ਨਾ ਇਨਕਮ ਰਹਿਣੀ ਆ ਨਾ ਕੁਛ ਹੋਰ ਰਹਿਣਾ, ਤੇ ਬਸ ਖਾਲੀ ਕਹਿ ਲਓ ਵੀ ਐਂ ਗੇੜੇ ਕੱਢਣ ਨੂੰ ਹੋ ਜਾਣਾ ਵੀ ਕਿਤੇ ਜੋਬਾਂ ਕਰੀਏ, ਸਿਕਿਉਰਿਟੀ ਗਾਰਡ ਲੱਗੀਏ। ਜਦੋਂ ਕੋਈ ਇਨਕਮ ਹੀ ਨਹੀਂ ਰਹਿਣੀ, ਜੇ ਆਪਾਂ ਕਹਿ ਲਈਏ ਵੀ ਆਪਾਂ ਪਸ਼ੂ ਉਹ ਧੰਦਾ ਕਰ ਲਈਏ, ਉਹਦੇ ਲਈ ਸਾਡੇ ਕੋਲੇ ਚਾਰਾ ਬੀਜਣ ਨੂੰ ਨਹੀਂ ਰਹਿਣਾ। ਨਹੀਂ ਬੰਦੇ ਪਿੰਡ ਵਾਲੇ ਕੋਲ ਇਹ ਹੁੰਦਾ ਵੀ ਸਹਾਇਕ ਧੰਦਾ ਵੀ ਆਪਾਂ ਇਹਦੇ 'ਚੋਂ ਚਾਰ ਪੈਸੇ ਕਮਾ ਲਾਂਗੇ, ਪਰ ਆਪਣੇ ਕੋਲ ਚਾਰੇ ਲਈ ਜ਼ਮੀਨ ਹੀ ਨਹੀਂ ਬਚੀ ਤਾਂ ਆਪਾਂ ਪਸ਼ੂ ਪਾਲਣ ਵੀ ਕਿੱਥੋਂ ਕਰ ਲਾਂਗੇ? ਹਾਂਜੀ, ਇਹਦਾ ਬਸ ਕਹਿ ਲਓ ਵੀ ਸ਼ੋਸ਼ੇਬਾਜ਼ੀ ਹੈ ਇੱਕ ਗੌਰਮੈਂਟ ਦੀ। ਬਸ ਇੱਕ ਹੈ ਵੀ 2-4 ਸਾਲਾਂ ਨੂੰ ਇਹਨਾਂ ਨੇ ਇਹੀ ਜ਼ਮੀਨ ਨੂੰ ਬਾਅਦ ਚੋਂ ਆਪਣੇ ਕਹਿ ਲਓ ਵੀ ਵੱਡੇ ਗਰੁੱਪ ਆ ਜਿਹੜੇ, ਕਹਿ ਲਓ ਵੀ ਬੰਬੇ ਦੇ, ਦਿੱਲੀ ਦੇ ਜਾਂ ਅਡਾਨੀ ਗਰੁੱਪ, ਕੋਈ ਵੀ ਗਰੁੱਪ ਆ, ਇਹਨਾਂ ਨੂੰ ਅਲਾਟ ਕਰ ਦੇਣੀ ਆ ਵੀ ਸਾਤੋਂ ਡਿਵੈਲਪ ਨਹੀਂ ਹੋਈ, ਹੁਣ ਇਹ ਡਿਵੈਲਪ ਕਰਨਗੇ। ਇਹਦਾ ਆਪਦਾ ਪੱਲਾ ਝਾੜ ਜਾਣਾ ਇਹਨਾਂ ਨੇ ਜੀ। ਇਹਦਾ ਬਸ ਕੁਛ ਨਹੀਂ ਪੱਲੇ ਛੱਡਣਾ ਇਹਨਾਂ ਨੇ। ਕਹਿ ਲਓ ਵੀ ਇਹਦਾ ਘੁੰਮ ਘੁਮਾ ਕੇ ਜਿਹੜੇ ਆਪਣੇ ਤਿੰਨ ਬਿੱਲ ਆਏ ਸੀ, ਉਹੀ ਇੱਕ ਕੜੀ ਆ ਇਹ, ਉਹੀ ਕੜੀ ਆ ਇੱਕ। ਇਹ ਕਿਸੇ ਨਾ ਕਿਸੇ ਥਰੂ ਆ ਜਾਣੀ ਆ। ਮੇਨ ਮੋਟਿਵ ਤਾਂ ਇਹ ਆ ਵੀ ਜਿਹੜੀ ਫਾਰਮਰ ਆ ਉਹਦੀ ਜ਼ਮੀਨ ਖੋਹਣੀ ਆ। ਤੁਸੀਂ ਇਹ ਦੇਖੋ ਵੀ ਲੁਧਿਆਣੇ ਜ਼ਿਲ੍ਹੇ ਦੀ ਇੰਨੀ ਜ਼ਿਆਦਾ ਕਾਹਤੋਂ ਆ? ਕਿਉਂਕਿ ਇਹ ਸਭ ਤੋਂ ਕੋਸਟਲੀ ਆ। ਕਿੰਨੀ ਨਹੀਂ ਤਾਂ ਕਹਿ ਲਈਏ 500 ਏਕੜ ਜਾਂ 200 ਏਕੜ, ਇੰਨੀ ਕੀ ਜ਼ਮੀਨ ਜ਼ਿਲ੍ਹਿਆਂ ਦੀ ਆ।
ਹਾਂ, ਬਾਕੀ ਬਸ ਇਹੀ।
ਹਾਂਜੀ ਹਾਂ, ਇਹੀ ਤਾਂ ਫਿਰ ਦੇਣੀ ਆ। ਹੁਣ ਆਹ ਐਕਸਪ੍ਰੈਸ ਵੇ ਆ, ਕਿੰਨਾ ਇਹ ਆਪਣਾ ਉਹ ਹੋਣਾ, ਵਪਾਰ ਹੋਣਾ, ਇਹਦੇ ਨਾਲ ਵਾਲੀ ਹੋਈ ਜ਼ਮੀਨ ਮਹਿੰਗੀ ਆ। ਇਹ ਗੌਰਮੈਂਟ ਨੇ ਉਹਨਾਂ ਨੂੰ ਸਸਤੇ ਭਾਅ ਪਰੋਸ ਦੇਣੀ ਆ। ਕਹਿ ਲਓ ਵੀ ਕਹਿਣਗੇ ਪਟੇ ਤੇ ਦੇਤੀ ਲੀਜ਼ ਤੇ, ਲੀਜ਼ ਤੇ ਗੌਰਮੈਂਟ ਤੋਂ ਕੀ ਲੈਂਦੇ ਆ, ਗੌਰਮੈਂਟ ਕੀ ਲੈਂਦੀ ਆ ਉਹਨਾਂ ਤੋਂ? ਕੁਛ ਨਹੀਂ। ਇਹ ਕਿੰਨੀ ਮਹਿੰਗੀ ਜ਼ਮੀਨ ਕੰਪਨੀਆਂ ਨੂੰ ਲੀਜ਼ ਤੇ ਦੇ ਦੇਣੀ ਆ ਤੇ ਪੱਲਾ ਆਪਦਾ ਚੜਾ ਲੈਣਾ। ਜਿਹੜਾ ਫਾਰਮਰ ਆ ਉਹਨੂੰ ਕੁਛ ਨਹੀਂ ਮਿਲਣਾ। ਜੇ ਪਲਾਟ ਕਿਤੇ ਮਿਲਿਆ ਵੀ, ਉੱਥੇ ਕੀ ਸਾਧਨ ਹੋਊਗਾ? ਉੱਥੇ ਪਾਣੀ ਦਾ ਨਹੀਂ ਸਾਧਨ ਹੋਣਾ, ਉੱਥੇ ਬਿਜਲੀ ਦਾ ਨਹੀਂ ਸਾਧਨ ਹੋਣਾ। ਆਪਾਂ ਤਾਂ ਉਹਦੇ 'ਚ ਪੱਠੇ ਵੀ ਨਹੀਂ ਬੀਜ ਸਕਦੇ ਜਦ ਆਪਣੇ ਕੋਲ ਪਾਣੀ ਹੈ ਨਹੀਂ। ਮੁੜ ਕੇ ਇਹਨਾਂ ਨੇ ਕਹਿਣਾ ਵੀ ਆਪਾਂ ਬੋਰ ਕਰਨਾ, ਉਹ ਵੀ ਗਲਾਡਾ ਤੋਂ ਪਰਮਿਸ਼ਨ ਲੈਣੀ ਪੈਣੀ ਆ ਤੇ ਉਹ ਉਹਨਾਂ ਨੇ ਦੇਣੀ ਨਹੀਂ। ਐਂਡ ਨੂੰ ਉਹ ਵੀ ਜਿਹੜਾ ਪਲਾਟ ਅਲਾਟ ਹੋਇਆ ਨਾ, ਉਹ ਵੀ ਆਪਾਂ ਕਹਿ ਲਈਏ ਵੀ ਜੇ ਆਪਣਾ 5 ਲੱਖ ਦਾ ਵਿਕਣਾ ਤਾਂ ਆਪਾਂ ਕਹਾਂਗੇ ਵੀ 2 ਦਾ ਹੀ ਕੋਈ ਲੈ ਲਵੇ। ਇਹੀ ਵੱਡੀਆਂ ਫਰਮਾਂ ਨੇ ਫੇਰ ਉਹ ਖਰੀਦ ਲੈਣੇ ਆ। ਜਾਣੀ ਜੋੜਨਾ ਕੁਛ ਨਹੀਂ ਫਾਰਮਰ ਨੂੰ, ਕੁਛ ਨਹੀਂ ਜੋੜਨਾ ਜੀ, ਉਹ ਤਾਂ ਖਾਲੀ ਰਹੂ ਫਾਰਮਰ, ਧੱਕੇ ਖਾਊਗਾ ਜੀ ਬਸ।
ਸੋ ਜਿਵੇਂ ਕਿ ਨੌਜਵਾਨਾਂ ਨਾਲ ਗੱਲਬਾਤ ਕੀਤੀ ਆ ਤੇ ਵੱਡਾ ਇੱਕ ਟਰੈਕਟਰ ਮਾਰਚ ਜਿਹੜਾ ਹੋ ਕੇ ਇੱਥੇ ਗਲਾਡਾ ਦਫ਼ਤਰ ਪਹੁੰਚਿਆ, ਦੇਖ ਸਕਦੇ ਹੋ ਮੇਰੇ ਪਿੱਛੇ ਤਸਵੀਰਾਂ, ਅਤੇ ਹਰ ਕੋਈ ਇਹ ਕਹਿ ਰਿਹਾ ਵੀ ਅਸੀਂ ਇਸ ਦੇ ਪਾਲਿਸੀ ਦੇ ਖਿਲਾਫ ਆ ਅਤੇ ਅਸੀਂ ਆਪਣੀਆਂ ਜ਼ਮੀਨਾਂ ਜਿਹੜੀਆਂ ਨੇ ਉਹ ਨਹੀਂ ਦੇਣ ਵਾਲੇ। ਤਾਂ ਤੁਹਾਨੂੰ ਜ਼ਰੂਰ ਇਸ ਦੇ ਬਾਰੇ ਹਰ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।